ਉਹਨੇ ਆਪਣੇ ਆਪ ਨੂੰ ਬ੍ਰਹਮਚਾਰੀ ਰੱਖਣਾ, ਤੇ ਪੱਚੀ ਤੋਂ ਪੰਜਾਹ ਤੱਕ ਦੇ ਜਿਹੜੇ ਵਰੇ ਨੇ ਉਹਨੇ ਗ੍ਰਸਤ ਜੀਵਨ ਧਾਰਨ ਕਰਨਾ, ਸਿਰਫ ਪੱਚੀ ਸਾਲ। ਲਿਖਤੀ ਰੂਪ ਵਿੱਚ ਦੇ ਦਿੱਤਾ, ਜਿਹੜੇ ਤੇਰੇ ਜੀਵਨ ਦੇ ਪੱਚੀ ਵਰੇ ਪਹਿਲਾਂ ਨੇ ਨਾ, ਬਚਪਨ ਤੋਂ ਲੈ ਕੇ ਪੱਚੀ ਸਾਲ ਤੱਕ ਤੇਰਾ ਬ੍ਰਹਮਚਾਰਿਆ ਹੈ, ਉਸ ਤੋਂ ਬਾਅਦ ਪੱਚੀ ਤੋਂ ਪੰਜਾਹ ਤੱਕ ਦੇ ਸਾਲ ਲਿਖਤੀ ਰੂਪ ਵਿੱਚ ਗਲ 'ਚ ਲਟਕਾ ਤੇ ਫੱਟੀ ਪਾ ਕੇ ਵੀ ਤੂੰ ਸਿਰਫ ਪੱਚੀ ਸਾਲ ਹੀ ਗ੍ਰਸਤੀ ਜੀਵਨ ਧਾਰਨ ਕਰਨਾ। ਉਹ ਤੋਂ ਬਾਅਦ ਕੀ ਕਰਨਾ ਜੀ? ਇੱਕ ਨਿਯਮ ਹੋਰ ਲਾ ਦਿੱਤਾ, ਵੰਡ ਹੋਰ ਕਰ ਦਿੱਤੀ, ਤੀਜਾ ਪੜਾਅ ਦੱਸ ਦਿੱਤਾ ਵੀ ਤੂੰ ਕੀ ਕਰਨਾ, ਬ੍ਰਹਮਚਾਰਿਆ ਬਣ ਜਾਣਾ। ਜੀਵਨ ਦੇ ਪਹਿਲੇ ਪੱਚੀ ਸਾਲ, ਜੀਵਨ ਤੋਂ ਬਾਅਦ ਜਿਹੜੇ ਪਹਿਲੇ ਪੱਚੀ ਸਾਲ ਤੋਂ ਪੰਜਾਹ ਸਾਲ ਦੀ ਜ਼ਿੰਦਗੀ ਗ੍ਰਸਤ ਧਾਰਨ ਕਰਨਾ, ਫਿਰ ਤੂੰ ਵਾਨਪ੍ਰਸਤ ਹੋ ਜਾਣਾ, ਬਨਵਾਸ ਲੈ ਲੈਣਾ ਪੱਚੀ ਪੰਜਾਹ ਤੋਂ ਪਚੱਤਰ ਸਾਲ ਦੀ ਉਮਰ ਤੱਕ, ਪਚੱਤਰ ਤੋਂ ਜਿਹੜੀ ਸੌ ਸਾਲ ਦੀ ਜਿਹੜੀ ਜ਼ਿੰਦਗੀ ਹੈ ਬਾਕੀ ਵਾਲੀ ਤੂੰ ਵਾਨਪ੍ਰਸਤ ਲੈ ਲੈਣਾ। ਤੇ ਗੁਰੂ ਨਾਨਕ ਪਿਤਾ ਜੀ ਨੇ ਪੁੱਛੀ, ਮਹਾਰਾਜ ਤੁਸੀਂ ਕੀ ਆਖਦੇ ਹੋ? ਸਾਹਿਬ ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਜੀ ਨੇ ਇੱਕ ਗੱਲ ਕਹਿ ਦਿੱਤੀ ਵੀ ਭਾਈ ਇਸ ਭੇਖ ਨਾਲੋਂ ਤੇ ਗ੍ਰਸਤੀ ਹੀ ਚੰਗਾ ਹੈ, ਜਿਸ ਗ੍ਰਸਤ ਨੂੰ ਤਿਆਗ ਕੇ ਲੋਕ ਕਹਿੰਦੇ ਸਨ, ਜੋਗੀ ਲੋਕੀ ਕਹਿੰਦੇ ਸਨ, ਦਾਮ ਕਾਢ ਬਾਗੜ ਲੈ ਆਇਆ, ਮਾਂ ਕਹੇ ਮੇਰਾ ਪੁੱਤ ਵਿਆਹਿਆ। ਜਿਹੜੇ ਜੋਗੀ ਲੋਕਾਂ ਨੇ ਬਿਲਕੁਲ ਹੀ ਗ੍ਰਸਤੀ ਜੀਵਨ ਨੂੰ ਨਕਾਰ ਦਿੱਤਾ ਵੀ ਪੈਸੇ ਦੇ ਕੇ ਇਹ ਬਘਿਆੜ ਨੂੰ ਖਰੀਦ ਲਿਆਇਆ, ਔਰਤ ਘਰੇ ਲਿਆਇਆ ਵਿਆਹ ਕੇ, ਮਾਂ ਕਹਿੰਦੀ ਮੇਰਾ ਪੁੱਤ ਵਿਆਹਿਆ, ਇਤਨੀ ਬਦਚਲਨੀ, ਇਤਨਾ ਭੈੜਾ ਅਪਸ਼ਬਦ। ਗੁਰੂ ਗਰੀਬ ਨਿਵਾਜ ਪਿਤਾ ਮਹਾਰਾਜ ਨੇ ਸਾਨੂੰ ਜੀਵਨ ਦੀ ਜਾਂਚ ਦਿੱਤੀ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਵੀ ਕਿਸ ਤਰ੍ਹਾਂ ਰਹਿਣਾ ਹੈ ਆਪਾਂ। ਗੁਰਦੇਵ ਪਿਤਾ ਤੁਰੇ ਜਾਂਦੇ ਸਨ, ਵੇਖਿਆ ਇੱਕ ਬੜਾ ਸੁੰਦਰ ਤਲਾਬ, ਤਲਾਬ ਦੇ ਵਿੱਚ ਇੱਕ ਫੁੱਲ ਖਿੜਿਆ ਹੋਇਆ ਹੈ, ਕਮਲ ਦਾ ਫੂਲ, ਨਿਰਮਲ ਪਾਣੀ, ਭੌਰੇ ਆਂਦੇ ਤੇ ਬੜੇ ਆਨੰਦਿਤ ਹੁੰਦੇ ਨੇ, ਸਵੱਛ ਹਵਾ ਆ ਰਹੀ। ਸਤਿਗੁਰੂ ਸਫ਼ਰ ਤੈਅ ਕਰ ਗਏ, ਫਿਰ ਕਿਤੇ ਮੁੜੇ, ਵੇਖਿਆ ਵੀ ਉਹੀ ਸਰੋਵਰ ਜਿਹਦੇ ਵਿੱਚ ਕਮਲ ਦਾ ਫੂਲ ਖਿੜਿਆ ਸੀ, ਭੌਰੇ ਆਂਦੇ ਸੀ, ਅੱਜ ਸੁੱਕ ਗਿਆ। ਕਾਰਨ ਕੀ? ਗੁਰੂ ਗਰੀਬ ਨਿਵਾਜ ਪਿਤਾ ਜੀ ਨੇ ਦੱਸ ਦਿੱਤਾ। ਫਿਰ ਪੁੱਛਿਆ, ਭੱਬਰ ਤੂੰ ਹਰਿਆਵਲਾ ਕਮਲਾ ਕੰਚਨ ਵਨ ਕਹਿ ਦੁਖੜੇ ਸੜਿਓਏ ਕਾਲੀ ਹੋਈ ਆ ਹੋਈ। ਐ ਭੱਬਰ, ਐ ਸਰੋਵਰ ਤੂੰ ਬੜਾ ਸੁੰਦਰ ਸੀ, ਪਾਕ ਸੀ, ਪਵਿੱਤਰ ਸੀ, ਪਰ ਕਾਰਨ ਕੀ ਬਣ ਗਿਆ? ਤੇਰੀ ਸਾਰੀ ਦੇਹੀ ਮੈਲੀ ਹੋ ਗਈ, ਤੂੰ ਖਿੜਨੋਂ ਵੀ ਰਹਿ ਗਿਆ, ਤੇਰੀ ਨਾ ਖੁਸ਼ਬੂ ਹੈ ਨਾ ਤੇਰੀ ਸੁੰਦਰਤਾ ਹੈ, ਕੀ ਕਾਰਨ ਬਣਿਆ? ਭੱਬਰ ਤੂੰ ਹਰਿਆਵਲਾ ਕਮਲਾ ਕੰਚਨ ਬਨ ਕਹਿ ਦੋਕੜੇ ਸੜੇ ਹੋਏ ਕਾਲੀ ਹੋਈ ਹੈ ਹੋਈ। ਫਿਰ ਉੱਤਰ ਦਿੱਤਾ, ਉਹ ਕਹਿੰਦੇ ਨੇ ਜਾਣਾ ਪਾਣੀ ਨਾ ਲਹਾਂ ਜੈ ਸੇਤੀ ਮੇਰਾ ਸੰਗ, ਜਿੱਡ ਡਿਠੈ ਤਨ ਪਰਫੜੈ ਮਹਾਰਾਜ ਕਹਿੰਦੇ ਨੇ ਚੜ੍ਹੈ ਚਵੱਗਣ ਵਨ, ਮੇਰਾ ਸਾਥੀ, ਮੈਂ ਉਹਦੇ ਨਾਲ ਬੜੀ ਮੁਹੱਬਤ ਕੀਤੀ, ਪਾਣੀ ਨਾਲ ਸਾਥ ਸੀ ਮੇਰਾ, ਖੜਿਆ ਰਹਿੰਦਾ ਸੀ, ਪਰ ਜਿਸ ਦਿਨ ਦਾ ਮੇਰਾ ਸਾਥੀ ਮੇਰੇ ਤੋਂ ਵਿਛੜ ਗਿਆ, ਪਾਣੀ ਖਤਮ ਹੋ ਗਿਆ, ਮੇਰੀ ਸੁੰਦਰਤਾ ਖਤਮ ਹੋ ਗਈ। ਧਿਆਨ ਦੇਣਾ ਗੁਰੂ ਕੇ ਪਿਆਰਿਆ, ਜਦ ਤੱਕ ਤੂੰ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਿਆ ਹੈ ਨਾ, ਤੇਰਾ ਹਰ ਪੈਰ, ਹਰ ਕਦਮ, ਹਰ ਜੀਵਨ ਤੇਰਾ ਸੁਹਾਵਣਾ ਹੋਵੇਗਾ। ਤੇ ਸਤਿਗੁਰੂ ਜੀ ਨੇ ਫਿਰ ਹੋਰ ਗੱਲ ਦੱਸੀ, ਮਹਾਰਾਜ ਕਹਿੰਦੇ ਜੈਸੇ ਜਲ ਮੈਂ ਕਮਲ ਨਿਰਾਲਮ। ਸੁਮੇਰ ਪਰਬਤ ਗਏ, ਜੋਗੀਆਂ ਨੇ ਸਵਾਲ ਕੀਤਾ ਸੀ ਸਾਹਿਬਾਂ ਨੂੰ, ਤੇ ਗੁਰਦੇਵ ਜੀ ਨੇ ਜਵਾਬ ਦਿੱਤਾ। ਮਹਾਰਾਜ ਕਹਿੰਦੇ ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨ ਛਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ ਨਾਨਕ ਨਾਮ ਵਖਾਣੇ। ਜਿਵੇਂ ਮੁਰਗਾਈ ਜਿਹੜੀ ਪਾਣੀ ਵਿੱਚ ਫਿਰਦੀ, ਲੇਕਿਨ ਆਪਣੇ ਪੰਖ ਨੂੰ ਪਾਣੀ ਨਹੀਂ ਲੱਗਣ ਦਿੰਦੀ, ਪਾਣੀ ਦੀ ਤਹਿ ਉੱਤੇ ਰਹਿੰਦੀ ਹੈ। ਗ੍ਰਿਸ਼ਤੀ ਜੀਵਨ ਕੀ ਹੈ? ਦੁਨੀਆ ਵਿੱਚ ਰਹਿੰਦਾ ਹੈ, ਪਰ ਆਪਣੀ ਸੁਰਤ ਨੂੰ, ਆਪਣੀ ਬਿਰਤੀ ਨੂੰ, ਆਪਣੇ ਆਚਰਣ ਨੂੰ ਇਸ ਦੁਨੀਆਦਾਰੀ ਦੇ ਸਮੁੰਦਰ ਵਿੱਚ ਡੁੱਬਣ ਨਹੀਂ ਦਿੰਦੇ। ਉਹ ਗੁਰੂ ਦੀ ਮਰਿਆਦਾ ਦੇ ਮੁਤਾਬਕ ਆਪਣਾ ਜੀਵਨ ਬਤੀਤ ਕਰਦੇ ਨੇ। ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨ ਛਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ ਨਾਨਕ ਨਾਮ ਵਖਾਣਾ। ਐਵੇਂ ਸੁਰਤ ਦਾ ਮਿਲਾਪ ਸ਼ਬਦ ਨਾਲ ਕਰਕੇ ਦੁਨੀਆ ਵਿੱਚ ਵਿਚਰਦਿਆਂ ਹੋਇਆਂ ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਚਾਰ ਚੁਫੇਰੇ ਜਗਤ ਨੂੰ ਤਾਰਨ ਵਾਸਤੇ ਗ੍ਰਸਤੀ ਵਿੱਚ ਰਹਿ ਕੇ ਉਪਦੇਸ਼ ਦਿੱਤਾ। ਤੇ ਪਾਤਸ਼ਾਹ ਨੇ ਇੱਕ ਗੱਲ ਹੋਰ ਸਿਖਾ ਦਿੱਤੀ, ਗ੍ਰਸਤੀ ਜੀਵਨ ਦੀ ਕੀ ਹੈ? ਸਤਿਗੁਰ ਪਿਤਾ ਜੀ ਕਹਿੰਦੇ ਨੇ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਆਪਣਾ ਚਿੱਤ ਜਿਹੜਾ ਪਰਮਾਤਮਾ ਦੇ ਨਾਲ ਰੱਖਣਾ ਹੈ ਔਰ ਧਰਮ ਦੀ ਕਿਰਤ ਕਰਨੀ, ਗ੍ਰਸਤੀ ਨੇ ਨਾਮ ਜਪਣਾ ਤੇ ਵੰਡ ਕੇ ਛਕਣਾ। ਇਹ ਉਪਦੇਸ਼ ਤਿੰਨ ਸਤਿਗੁਰ ਪਿਤਾ ਨੇ ਸਾਡੀ ਝੋਲੀ ਵਿੱਚ ਪਾਏ। ਤੇ ਗੁਰੂ ਪਿਤਾ ਜੀ ਕਹਿੰਦੇ ਨੇ ਉਹ ਪਰਮਾਤਮਾ, ਸਤਿਗੁਰੂ ਨੂੰ ਪੁੱਛੀਏ ਮਹਾਰਾਜ ਮੇਰਾ ਕੌਣ ਹੈ ਪਿਤਾ, ਮੇਰੀ ਕੌਣ ਹੈ ਮਾਂ? ਤੇ ਗੁਰਦੇਵ ਜੀ ਦਾ ਬਚਨ ਤੁਸੀਂ ਪੜ੍ਹਿਆ, ਸਾਹਿਬ ਕਹਿੰਦੇ ਉਹੀ ਮੇਰਾ ਮਾਂ ਹੈ, ਉਹੀ ਮੇਰਾ ਪਿਓ ਹੈ, ਉਹੀ ਮੇਰਾ ਬੰਧਪ ਔਰ ਰਿਸ਼ਤੇਦਾਰ, ਸਾਰਾ ਕੁਝ ਮੇਰੇ ਵਾਸਤੇ ਗੁਰੂ ਦਾ ਸ਼ਬਦ ਹੈ। ਤੇ ਮਾਂ ਪਿਓ ਇਸ ਦੁਨੀਆ ਦੇ ਵਿੱਚ ਅੱਜ ਜਗਤ ਵਿੱਚ ਬਹੁਤ ਐਸੇ ਧੀ ਪੁੱਤਰ ਨੇ, ਮੁਬਾਰਕ ਹੈ ਉਹਨਾਂ ਬੱਚਿਆਂ ਨੂੰ ਜਿਹੜੇ ਮਾਤਾ ਪਿਤਾ ਦੀ ਰੱਜ ਕੇ ਸੇਵਾ ਕਰਦੇ ਨੇ। ਤੇ ਉਹ ਮਾਂ ਪਿਓ ਜਿਨ੍ਹਾਂ ਦੇ ਕੋਲ ਇਹੋ ਜਿਹੇ ਧੀ ਪੁੱਤ ਨੇ ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਬੇਅੰਤ ਸੋਝੀ ਦੇ ਕੇ ਗੁਰੂ ਚਰਨਾਂ ਦੇ ਵਿੱਚ ਸਮਰਪਿਤ ਹੋ ਕੇ, ਬਲਕਿ ਗੁਰੂ ਗ੍ਰੰਥ ਸਾਹਿਬ ਜੀ ਨੇ ਤੇ ਇੱਥੇ ਤੱਕ ਕਹਿ ਦਿੱਤਾ ਵੀ ਜਿਸ ਨੇ ਮਾਂ ਪਿਓ ਨੂੰ ਨਹੀਂ ਪਛਾਣਿਆ ਨਾ, ਅਸਲ ਵਿੱਚ ਉਹਨੇ ਰੱਬ ਜਾਣਿਆ ਹੀ ਨਹੀਂ। ਜਿਹਨੇ ਮਾਂ ਪਿਓ ਦੀ ਇਸ ਜਗਤ ਵਿੱਚ ਆ ਕੇ ਸੇਵਾ ਨਹੀਂ ਕੀਤੀ, ਉਹਨੇ ਰੱਬ ਨੂੰ ਜਾਣਿਆ ਹੀ ਨਹੀਂ। ਬਲਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਗ੍ਰਸਤੀ ਜੀਵਨ ਦੇ ਵਿੱਚ ਰਹਿੰਦਿਆਂ ਮਾਂ ਪਿਓ, ਬੱਚੇ, ਧੀਆਂ ਪੁੱਤਰਾਂ ਦੇ ਫਰਜ਼ ਦੱਸ ਦਿੱਤੇ।
ਅੱਜ ਗੁਰੂ ਕੇ ਸੇਵਾਦਾਰਾਂ ਨੇ ਆਪਣੇ ਪੰਜਾਹ ਵਰੇ ਇੱਕ ਬੜੇ ਪਿਆਰ ਨਾਲ, ਬੜੇ ਸਿਦਕ ਨਾਲ, ਬੜੇ ਭਰੋਸੇ ਨਾਲ ਇੱਕ ਦੂਸਰੇ ਦੇ ਦੁੱਖ ਵਿੱਚ, ਸੁੱਖ ਵਿੱਚ, ਇੱਕ ਦੂਸਰੇ ਦੀ ਵਿਚਾਰਧਾਰਾ ਰਾਹੀਂ ਆਪਣੇ ਜੀਵਨ ਨੂੰ ਜਿਵੇਂ ਬਤੀਤ ਕੀਤਾ, ਅੱਜ ਉਹਨਾਂ ਦੀ ਮਿਸਾਲ ਹੈ ਵੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਹਮੇਸ਼ਾ ਮਿਲਦੇ ਨੇ ਅੰਕਲ ਆਂਟੀ, ਔਰ ਬੜੇ ਖੜੇ ਰਹਿੰਦੇ ਨੇ, ਬੜਾ ਪ੍ਰੇਮ ਹੈ, ਬੜਾ ਪਿਆਰ ਹੈ ਆਪਸ ਦੇ ਵਿੱਚ। ਸਤਿਗੁਰੂ ਕਿਰਪਾ ਕਰਨ ਐਸੇ ਗ੍ਰਸਤੀ ਜੀਵਨ ਦੀ ਜਾਤ ਸਾਨੂੰ ਦੇ ਦੇਣ। ਤੇ ਅੱਗੇ ਜਿਨ੍ਹਾਂ ਨੂੰ ਇਹੋ ਜਿਹੇ ਪਿਤਾ ਮਿਲੇ ਹੋਣ, ਮਾਤਾ ਮਿਲੇ ਹੋਣ, ਭਾਈ ਗੁਰਦਾਸ ਸਾਹਿਬ ਜੀ ਦਾ ਇੱਕ ਬਚਨ ਸਾਂਝਾ ਕਰਨਾ ਹੈ। ਭਾਈ ਗੁਰਦਾਸ ਸਾਹਿਬ ਜੀ ਨੇ ਕਿਰਪਾ ਕਰ ਦਿੱਤੀ, ਕਹਿੰਦੇ ਸਭ ਤੋਂ ਪਹਿਲਾਂ ਤੇ ਪਤੀ ਪਤੀ ਦਾ ਜਿਹੜਾ ਜੀਵਨ ਹੈ ਨਾ, ਉਹ ਬੜਾ ਮਹਾਨ ਹੈ ਤੇ ਬੜਾ ਉੱਚਾ ਹੈ। ਉਹ ਕਹਿੰਦੇ ਨੇ ਜਿਵੇਂ ਗਿਆਨ ਵਿੱਚੋਂ ਗਿਆਨ ਗੁਰੂ ਦਾ ਗਿਆਨ ਵੱਡਾ ਹੈ, ਧਿਆਨ ਵਿੱਚੋਂ ਧਿਆਨ ਗੁਰੂ ਦਾ ਧਿਆਨ ਸਭ ਤੋਂ ਮਹਾਨ ਔਰ ਉੱਤਮ ਹੈ। ਬਲਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਥੋਂ ਤੱਕ ਕਹਿੰਦੇ ਨੇ, ਗ੍ਰਿਸਤਨ ਮੈਂ ਤੂੰ ਬਡੋ ਗ੍ਰਿਸਤੀ, ਜੋਗਨ ਮੈਂ ਤੂੰ ਜੋਗੀ। ਹੇ ਗੁਰੂ ਜੀ, ਜੇ ਤੈਨੂੰ ਗ੍ਰਿਸਤੀਆਂ ਵਿੱਚੋਂ ਦੇਖਿਆ ਜਾਏ ਤੇ ਤੇਰੇ ਵਰਗਾ ਕੋਈ ਗ੍ਰਿਸਤੀ ਨਹੀਂ, ਕਿਉਂਕਿ ਜੋਗੀ ਅੰਦਰ ਜੋਗੀਆ, ਭੋਗੀ ਅੰਦਰ ਭੋਗੀਆ, ਤੇਰਾ ਅੰਤ ਨਾ ਪਾਇਆ ਸੁਰਗ ਮਛ ਪਿਆਲ ਜੀਓ। ਤੂੰ ਤੇ ਭੋਗਣ ਵਾਲਿਆਂ ਵਿੱਚ ਆਪ ਵਰਤ ਰਿਹਾ, ਤੇਰੇ ਵਰਗਾ ਵੱਡਾ ਗ੍ਰਸਤੀ ਜੀਵਨ ਮੈਂ ਕਿਸੇ ਦਾ ਨਹੀਂ ਵੇਖਿਆ। ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਗਿਆਨਨ ਮੈਂ ਗਿਆਨ ਅਰ ਧਿਆਨਨ ਮੈਂ ਧਿਆਨ ਗੁਰ, ਸਕਲ ਧਰਮ ਮੈਂ ਗ੍ਰਸਤ ਪ੍ਰਧਾਨ ਹੈ। ਗਿਆਨ ਵਿੱਚੋਂ ਗੁਰੂ ਦਾ ਗਿਆਨ, ਧਿਆਨ ਵਿੱਚੋਂ ਗੁਰੂ ਦਾ ਧਿਆਨ, ਤੇ ਗ੍ਰਸਤੀਆਂ ਵਿੱਚੋਂ ਸਭ ਤੋਂ ਮਹਾਨ ਉੱਤਮ ਸ਼੍ਰੇਸ਼ਟ ਧਰਮ ਜਿਹੜਾ ਗ੍ਰਸਤੀਆਂ ਦਾ। ਧੰਨ ਗੁਰੂ ਨਾਨਕ ਪਿਤਾ ਜੀ ਦਾ ਬਚਨ ਇੱਕ ਹੋਰ ਹੈ, ਸਾਹਿਬ ਕਹਿੰਦੇ ਸੋ ਗਿਰਹੀ ਸੋ ਦਾਸ ਉਦਾਸੀ ਜਿਨ ਗੁਰਮੁਖ ਆਪ ਪਛਾਣਿਆ। ਅਸਲ ਵਿੱਚ ਗ੍ਰਸਤ ਕੀ ਹੈ, ਉਦਾਸ ਕੀ ਹੈ, ਵਿਰਕਤ ਕੀ ਹੈ? ਸਾਹਿਬ ਕਹਿੰਦੇ ਨੇ ਉਹੀ ਵਿਰਕਤ ਹੈ ਭਾਵੇਂ ਜਿਹਨੇ ਸੰਸਾਰ ਤਿਆਗ ਦਿੱਤਾ ਹੋਵੇ, ਧੀ ਪੁੱਤ ਤਿਆਗ ਦਿੱਤੇ ਹੋਣ। ਤੇ ਮਹਾਰਾਜ ਕਹਿੰਦੇ ਸੱਜਣਾ ਧਿਆਨ ਰੱਖੀ, ਜਿਸ ਕਰਕੇ ਤੂੰ ਗ੍ਰਸਤੀ ਨੂੰ ਤਿਆਗ ਕੇ ਜੰਗਲਾਂ ਵਿੱਚ ਡੇਰੇ ਲਾ ਲਏ ਨੇ, ਤੇ ਜਦੋਂ ਫਿਰ ਤੇਰੇ ਅੰਦਰੋਂ ਭੁੱਖ ਰੂਪੀ ਕੁੱਤਾ ਭੌਂਕਿਆ, ਹੱਥ ਵਿੱਚ ਠੂਠਾ ਲੈ ਕੇ ਫੇਰ ਗ੍ਰਸਤੀਆਂ ਦੇ ਦਰਬਾਰੇ ਖੜਾ ਹੋ ਗਿਆ ਵੀ ਮੈਨੂੰ ਕੁਝ ਪਾਓ। ਮਹਾਰਾਜ ਕਹਿੰਦੇ ਨਹੀਂ ਭਾਈ, ਹੋਏ ਅਤੀਤ ਗ੍ਰਹਿ ਤਜ ਉਦਾਸੀ ਫਿਰ ਉਨਹੂ ਕੇ ਘਰ ਮੰਗਣ ਜਾਈ। ਸਾਹਿਬ ਕਹਿੰਦੇ ਨੇ ਪਹਿਲਾਂ ਤਾਂ ਅਤੀਤ ਹੋ ਗਿਆ, ਗ੍ਰਸਤੀ ਤਿਆਗ ਦਿੱਤੀ ਵੀ ਇਹ ਫਾਹ ਹੈ, ਪਰਮੇਸ਼ਰ ਦਾ ਨਾਮ ਨਹੀਂ ਜਪਣ ਦਿੰਦੀ ਗ੍ਰਸਤੀ। ਕਦੇ ਪਤਨੀ ਦਾ ਦੁੱਖ, ਕਦੇ ਪੁੱਤਰਾਂ ਦਾ, ਕਦੇ ਧੀਆਂ ਦਾ, ਕਦੇ ਰਿਸ਼ਤੇਦਾਰ, ਰੋਜ਼ ਕਲੇਸ਼ ਰਹਿੰਦਾ। ਮੈਂ ਗ੍ਰਸਤੀ ਤਿਆਗ ਕੇ ਸ਼ਾਂਤ ਵਿੱਚ ਜਾ ਕੇ ਜੰਗਲ ਦੇ ਵਿੱਚ ਨਾਮ ਜਪਾਂਗਾ, ਸ਼ਾਇਦ ਰੱਬ ਨੂੰ ਪ੍ਰਾਪਤ ਕਰ ਲਵਾਂਗਾ। ਸਾਹਿਬ ਕਹਿੰਦੇ ਨਹੀਂ ਭਾਈ, ਅਤੀਤ ਹੋ ਕੇ ਗ੍ਰਸਤੀ ਨੂੰ ਤਿਆਗ ਦਿੱਤਾ, ਪਰ ਭੁੱਖ ਲੱਗੀ ਉਦਾਂ ਤੂੰ ਗ੍ਰਸਤੀਆਂ ਨੂੰ ਨਿੰਦਦਾ, ਪਰ ਜਦੋਂ ਭੁੱਖ ਲੱਗਦੀ ਫਿਰ ਠੂਠਾ ਲੈ ਕੇ ਗ੍ਰਸਤੀਆਂ ਦੇ ਘਰ ਵਿੱਚ ਮੰਗਣ ਜਾਣਾ। ਤੇ ਗੁਰੂ ਪਿਤਾ ਜੀ ਨੇ ਕਹਿ ਦਿੱਤਾ ਭਾਈ ਜੇ ਘਰ ਹੁੰਦਾ ਮੰਗਣ ਜਾਈਐ ਫਿਰ ਉਲਾਮਾ ਮਿਲੈ ਤਹੀ। ਘਰ ਵਿੱਚ ਸਭ ਕੁਝ ਹੈ, ਫੇਰ ਤੂੰ ਬਾਹਰ ਮੰਗਣ ਜਾਵੇਂ ਠੂਠਾ ਚੱਕੜ ਕੇ, ਤੇ ਇਹ ਉਲਾਮਾ ਹੈ। ਭਾਈ ਗੁਰਦਾਸ ਸਾਹਿਬ ਜੀ ਨੇ ਸਿਖਾਇਆ ਸਾਨੂੰ ਧੀਆਂ ਪੁੱਤਰਾਂ ਨੂੰ, ਬੱਚਿਆਂ ਨੂੰ, ਜਿਹੜੇ ਮਾਤਾ ਪਿਤਾ ਸਾਨੂੰ ਮਿਲੇ ਨੇ ਨਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਸੀਸ ਲੈਂਦੇ ਆ ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਸੱਜਣੋ ਧਿਆਨ ਦਵੋ, ਮਾਂ ਪਿਓ ਪਰ ਹਰ ਸੁਣੈ ਵੇਦ, ਭੇਦ ਨਾ ਜਾਣੈ ਕਥਾ ਕਹਾਣੀ। ਦੋਵੇਂ ਜੀਵਨ ਨੇ, ਇੱਕ ਗ੍ਰਸਤੀ ਜੀਵਨ ਪਤੀ ਪਤਨੀ ਦਾ ਤੇ ਇੱਕ ਮਾਂ ਪਿਓ ਦਾ, ਸਾਰੇ ਫਰਜ਼ ਇਸੇ ਵਿੱਚ ਆ ਜਾਂਦੇ ਨੇ। ਭਾਈ ਗੁਰਦਾਸ ਸਾਹਿਬ ਕਹਿੰਦੇ, ਦੁਨੀਆ ਦੇ ਲੋਕੋ, ਮੈਂ ਦੱਸਣਾ ਚਾਹਨਾ, ਹੱਥ ਜੋੜ ਕੇ ਇੱਕ ਬੇਨਤੀ ਕਰਨਾ ਚਾਹਨਾ ਉਹਨਾਂ ਸਾਰੇ ਦੁਨੀਆ ਦੇ ਲੋਕਾਂ ਨੂੰ, ਜਿਹੜੇ ਮਾਂ ਪਿਓ ਨੂੰ ਤਿਆਗ ਕੇ ਉਹਦਾ ਸਮਾਧੀਆਂ ਲਾ ਲਾ ਕੇ ਪਾਠ ਸੁਣਦੇ ਨੇ, ਵੇਦਾਂ ਦਾ, ਸ਼ਾਸਤਰਾਂ ਦਾ, ਕਥਾ ਬੜੀ ਪੜ੍ਹਦੇ ਨੇ, ਪਰ ਕਹਿੰਦੇ ਉਹਦੀ ਪੜ੍ਹੀ ਹੋਈ ਕਥਾ, ਵੇਦ, ਕੀਤਾ ਹੋਇਆ ਕੀਰਤਨ, ਸੁਣਿਆ ਹੋਇਆ ਪਾਠ ਕਿਸੇ ਲੇਖੇ ਵਿੱਚ ਨਹੀਂ। ਮਾਂ ਪਿਓ ਪਰ ਹਰ ਸੁਣੈ ਵੇਦ, ਭੇਦ ਨਾ ਜਾਣੈ ਕਥਾ ਕਹਾਣੀ। ਅਸਲ ਵਿੱਚ ਭੇਦ ਹੀ ਨਹੀਂ ਜਾਣਦਾ ਉਹ ਕਥਾ ਕਹਾਣੀ ਦਾ ਵੀ ਉਹ ਗੁਰਦੇਵ ਉਪਦੇਸ਼ ਕੀ ਦੇ ਰਹੇ ਆ। ਮਾਂ ਪਿਓ ਪਰ ਹਰ ਕਰੈ ਤਪ, ਵਣ ਖੰਡ ਭੁੱਲਾ ਫਿਰੈ ਬਿਬਾਣੀ। ਘਰ ਵਿੱਚ ਮਾਂ ਪਿਓ ਦੁਖੀ ਨੇ, ਮਾਂ ਦੀ ਤਾਂ ਚੁੰਨੀ ਪਾਟੀ ਰਹਿੰਦੀ ਹੈ, ਪਰ ਉਹ ਚਾਚੀ ਨੂੰ ਚੁੰਨੀ ਚੜਾਉਣ ਵਾਸਤੇ ਸਾਲੋ ਸਾਲੀ ਜਾਣਾ ਤੂੰ, ਚਾਦਰ ਚੜਾਉਣ ਵਾਸਤੇ ਪੀਰ ਤੇ ਬਹੁਤ ਜਾਣਾ, ਬਾਪੂ ਦੇ ਕੱਪੜੇ ਫਟੇ ਹੋਏ, ਬਾਪੂ ਦੀ ਪੱਗ ਫਟੀ ਹੋਈ, ਮਾਂ ਦੀ ਚੁੰਨੀ ਫਟੀ ਹੋਈ, ਤੇ ਦੇਵੀਆਂ ਤੇ ਉਹ ਚਾਦਰਾਂ ਚੜਾਉਣ ਵਾਸਤੇ, ਚੁੰਨੀਆਂ ਚੜਾਉਣ ਵਾਸਤੇ ਤੂੰ ਤੁਰਿਆ ਰਹਿਣਾ। ਸਤਿਗੁਰੂ ਜੀ ਨੇ ਕਿਹਾ, ਮਾਂ ਪਿਓ ਪਰ ਹਰ, ਜੋ ਗੁਰਬਾਣੀ ਦੀ ਵਿਚਾਰ ਭਾਈ ਗੁਰਦਾਸ ਸਾਹਿਬ ਜੀ ਦੇ ਰਹੇ ਨੇ, ਮਾਂ ਪਿਓ ਪਰ ਹਰ ਕਰੈ ਤਪ, ਵਣ ਖੰਡ ਭੁੱਲਾ ਫਿਰੈ ਬਿਬਾਣੀ। ਜਿਹੜਾ ਮਾਂ ਪਿਓ ਨੂੰ ਤਿਆਗ ਕੇ ਤਪ ਕਰਦਾ ਹੈ, ਉਹ ਸਮਝ ਲਓ ਵੀ ਜੰਗਲ ਦੇ ਵਿੱਚ ਭੋਇਆ ਫਿਰਦਾ ਹੈ, ਕਮਲਾ ਤੇ ਸ਼ਦਾਈ ਹੈ। ਮਾਂ ਪਿਓ ਪਰ ਹਰ ਕਰਹਿ ਪੂਜ, ਦੇਵੀ ਦੇਵ ਨਾ ਸੇਵ ਕਮਾਣੀ। ਦੇਵੀ ਦੇਵਤਿਆਂ ਦੇ ਦਰਬਾਰੇ ਬੜਾ ਕੁਝ ਜਾਣਾ, ਦਾਨ ਦਿੰਨਾ, ਪੁੰਨ ਕਰਨਾ, ਪਰ ਮਾਂ ਪਿਓ ਦੀ ਟਾਈਮ ਸਿਰ ਸਾਰ ਨਹੀਂ ਲਈ। ਇਸ ਕਰਕੇ ਤੂੰ ਕਮਲਾ, ਇਸ ਦੁਨੀਆ ਦੇ ਵਿੱਚ ਮਾਂ ਪਿਓ ਹੀ ਵੱਡਾ ਤੀਰਥ ਹੈ। ਮਾਂ ਪਿਓ ਪਰ ਹਰ ਕਰੈ ਦਾਨ। ਹੁਣ ਭਾਈ ਗੁਰਦਾਸ ਸਾਹਿਬ ਜੀ ਦਾ ਬਚਨ ਸੁਣਨਾ, ਮਾਂ ਪਿਓ ਦੀ ਜਿਨ੍ਹਾਂ ਨੂੰ ਸਾਰ ਨਹੀਂ, ਉਹਨਾਂ ਦੀ ਮਿਲੀ ਹੋਈ ਵਡਿਆਈ, ਜਦੋਂ ਉਹ ਬਹੁਤ ਵੱਡਾ ਕੀਮਤੀ ਪਦਾਰਥ ਹੈ ਪਤੀ ਪਤਨੀ ਤੇ ਮਾਤਾ ਪਿਤਾ, ਬੜਾ ਵੱਡਾ ਧਨ ਹੈ, ਬੜਾ ਵੱਡਾ ਖਜ਼ਾਨਾ ਹੈ, ਉਹਦੀ ਸਾਰ ਨਹੀਂ ਜਾਣੀ ਤੇ ਦਾਨ ਕਰਦਾ ਫਿਰਨਾ। ਇੰਨਾ ਦਾਨ ਦੇਤਾ ਮੰਦਰ ਨੂੰ, ਮਸਜਿਦ ਨੂੰ, ਗੁਰਦੁਆਰੇ ਨੂੰ, ਜਾਂ ਬਹੁਤ ਕੁਝ ਲੰਗਰ ਵੱਡੇ ਵੱਡੇ ਲਾ ਦਿੱਤੇ। ਭਾਈ ਸਾਹਿਬ, ਭਾਈ ਗੁਰਦਾਸ ਸਾਹਿਬ ਫਿਰ ਉਸ ਪਿਆਰੇ ਦਾ ਪਾਜ ਉਘੇੜ ਕੇ ਸਾਡੇ ਸਾਹਮਣੇ ਰੱਖਦੇ ਨੇ ਤੇ ਭਾਈ ਗੁਰਦਾਸ ਸਾਹਿਬ ਦੀ ਭਾਸ਼ਾ ਹੈ, ਮੇਰੀ ਨਹੀਂ। ਭਾਈ ਸਾਹਿਬ ਕਹਿੰਦੇ ਨੇ, ਮਾਂ ਪਿਓ ਪਰ ਹਰ ਕਰੈ ਦਾਨ, ਉਹ ਕਹਿੰਦੇ ਬੇਈਮਾਨ ਅਗਿਆਨ ਪ੍ਰਾਣੀ। ਉਹ ਬੰਦਾ ਬੇਈਮਾਨ ਹੈ, ਦੁਨੀਆ ਦਾ ਸਭ ਤੋਂ ਵੱਡਾ ਠੱਗ ਹੈ, ਚੋਰ ਹੈ, ਜਿਹੜਾ ਮਾਂ ਪਿਓ ਨੂੰ ਪਰ ਹਰ ਕੇ ਵੱਡੇ ਵੱਡੇ ਦਾਨ ਲਾਉਂਦਾ ਹੈ, ਐਡਾ ਕੁਝ ਕਰਦਾ। ਤੇ ਭਾਈ ਸਾਹਿਬ ਕਹਿੰਦੇ, ਮਾਂ ਪਿਓ ਪਰ ਹਰ ਵਰਤ ਕਰ, ਮਾਂ ਪਿਓ ਨੂੰ ਤਿਆਗ ਕੇ ਵਰਤ ਰੱਖਦਾ, ਕਦੇ ਮੰਗਲਵਾਰ ਦਾ, ਕਦੇ ਬੁੱਧਵਾਰ ਦਾ, ਕਦੇ ਵੀਰਵਾਰ ਦਾ, ਕਦੇ ਸ਼ਨੀਵਾਰ ਦਾ। ਅੱਜ ਵੀ ਜਿਵੇਂ ਅਸੀਂ ਕਰਦੇ ਹਾਂ, ਉਹ ਭਾਈ ਜੀ ਦੀ ਸੇਵਾ ਕਰਨੀ ਸੀ। ਘਰ ਵਿੱਚ ਤੇਰੇ ਬੜਾ ਵੱਡਾ ਤੀਰਥ ਹੈ ਮਾਂ ਪਿਓ, ਉਹਨਾਂ ਦੀ ਸੇਵ ਤੋਂ ਬਗੈਰ ਤੇ ਭਾਈ ਗੁਰਦਾਸ ਦਾ ਕਹਿੰਦੇ ਨੇ ਬਿਨ ਪਰਮੇਸ਼ਰ ਸਾਰ ਨਾ ਜਾਣੀ, ਗੁਰ ਪਰਮੇਸ਼ਰ ਸਾਰ ਨਾ ਜਾਣੀ। ਇਹੋ ਸਮਝ ਲਈ ਵੀ ਮਾਂ ਪਿਓ ਨੂੰ ਤਿਆਗ ਕੇ ਤੂੰ ਜੋ ਮਰਜ਼ੀ ਕਰਦਾ ਰਹੋ ਭਲਾ, ਤੇ ਤੂੰ ਆਪਣੇ ਪਰਮੇਸ਼ਰ ਦੀ ਹੱਲੀ ਸਾਰ ਨਹੀਂ ਜਾਣੀ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਥਾਈ ਤਾਂ ਬਹੁ ਕੀਹਾ ਕਾੜਾ ਜੀਓ। ਹੇ ਮਹਾਰਾਜ, ਤੂੰ ਹੀ ਮੇਰਾ ਪਿਓ, ਤੂੰ ਹੀ ਮੇਰੀ ਮਾਂ, ਤੂੰ ਹੀ ਮੇਰਾ ਸਭ ਕੁਝ ਹੈ। ਹੇ ਗੁਰੂ ਗਰੀਬ ਨਿਵਾਜ, ਤੁਮਰੀ ਕਿਰਪਾ ਤੇ ਤੁਧ ਪਛਾਣਾ ਹੈ, ਤੇ ਤੇਰੀ ਕਿਰਪਾ ਹੋਵੇ ਤਾਂ ਮੈਂ ਤੈਨੂੰ ਜਾਣ ਸਕਦਾ ਹਾਂ। ਮਾਂ ਪਿਓ ਤੇ ਗ੍ਰਸਤੀ ਜੀਵਨ ਦੀ ਦਾਤ, ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਣਾ, ਮੇਰੇ ਵਾਸਤੇ ਤੂੰ ਹੀ ਓਟ ਹੈ, ਮੇਰਾ ਮਾਣ ਤਾਣ ਤਕੀਆ ਸਭ ਕੁਝ ਤੂੰ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਤੁਝ ਬਿਨ ਦੂਜਾ ਅਵਰ ਨਾ ਕੋਈ, ਸਭ ਤੇਰਾ ਖੇਲ ਅਖਾੜਾ ਜੀਓ। ਇਹ ਮਹਾਰਾਜ ਬੜਾ ਵੱਡਾ ਖੇਲ ਦਾ ਅਖਾੜਾ ਹੈ, ਇਸ ਖੇਲ ਨੂੰ ਅਸੀਂ ਸਮਝ ਨਹੀਂ ਸਕਦੇ, ਇਹ ਸਾਰਾ ਕੁਝ ਹੀ ਤੇਰਾ ਰਚਾਇਆ ਹੋਇਆ, ਹਰ ਵਿੱਚ ਤੂੰ ਵਰਤਦਾ ਹੈ। ਜੀ ਜੰਤ ਸਭ ਤੁਧ ਉਪਾਏ, ਜਿਤ ਜਿਤ ਭਾਣਾ ਤਿਤ ਤਿਤ ਲਾਏ। ਜੀ ਜੰਤ ਨੂੰ ਸਭ ਨੂੰ ਪੈਦਾ ਕੀਤਾ, ਪੈਦਾ ਕਰਕੇ ਜਿਹਨੂੰ ਜਿਹੋ ਜਿਹਾ ਆਹਾਰ ਤੂੰ ਲਾਇਆ, ਜਿਹਦੀ ਜਿੱਥੇ ਤੂੰ ਡਿਊਟੀ ਲਾਈ ਉੱਥੇ ਲੱਗੇ ਤੇ ਸਭ ਕੁਝ ਕੀਤਾ ਤੇਰਾ ਹੋਵੇ ਨਾਹੀ ਕਿਛ ਅਸਾੜਾ ਜੀਓ। ਸਤਿਗੁਰੂ ਜੀ ਸਾਰਾ ਕੁਝ ਤੁਸੀਂ ਆਪ ਕਰਦੇ ਹੋ, ਤੇਰਾ ਕੀਤਾ ਸਿਰਫ ਤੂੰ ਹੀ ਕਰ ਸਕਦਾ, ਸਾਡਾ ਕੁਝ ਕੀਤਾ ਹੋ ਨਹੀਂ ਸਕਦਾ। ਇਸ ਕਰਕੇ ਨਾਮ ਧਿਆਏ ਮਹਾ ਸੁਖ ਪਾਇਆ, ਹਰ ਗੁਣ ਗਾਏ ਮੇਰਾ ਮਨ ਸ਼ੀਤਲਾਇਆ। ਸਾਹਿਬ ਕਹਿੰਦੇ ਨੇ ਨਾਮ ਨੂੰ ਧਿਆਵੋ, ਪ੍ਰਭੂ ਪਰਮਾਤਮਾ ਨੂੰ ਧਿਆ ਕੇ ਹੀ ਸਭ ਤੋਂ ਵੱਡਾ ਸੁੱਖ ਹੈ। ਤੇ ਹਰ ਗੁਣ ਗਾਏ ਮੇਰਾ ਮਨ ਸ਼ੀਤਲਾਇਆ, ਗੁਰ ਪੂਰੈ ਵੱਜੀ ਵਧਾਈ, ਨਾਨਕ ਜਿੱਤਾ ਬਿਖਾੜਾ ਜੀਓ। ਜਿਸ ਦਿਨ ਗੁਰੂ ਨੇ ਪੂਰੀ ਕਿਰਪਾ ਕਰ ਦਿੱਤੀ, ਇਸ ਗ੍ਰਸਤੀ ਵਾਂਗੂ ਪਤਾ ਹੀ ਨਹੀਂ ਲੱਗਣਾ ਵੀ ਕਿਸ ਵਕਤ ਉਹ ਪੰਜਾਹ ਸਾਲ ਐਵੇਂ ਲੰਘ ਗਏ ਨੇ ਜਿਵੇਂ ਕੱਲ੍ਹ ਦੀ ਗੱਲ ਹੁੰਦੀ ਹੈ। ਪਰ ਜਿਹਦੇ ਘਰ ਦੇ ਵਿੱਚ ਬਾਣੀ ਨਹੀਂ, ਉੱਥੇ ਚੌਵੀ ਘੰਟੇ ਕਲੇਸ਼, ਡਿਵੋਰਸ, ਤਲਾਕ ਵਗੈਰਾ ਇਹੋ ਜਿਹੇ ਸਿਲਸਿਲੇ ਰੋਜ਼ ਬਣਦੇ ਨੇ, ਧੀਆਂ ਪੁੱਤਰਾਂ ਦੇ ਨਾਲ ਵਾਪਰਦਾ ਹੈ। ਪਰ ਗੁਰੂ ਕਿਰਪਾ ਕਰੇ ਐਸਾ ਗ੍ਰਸਤੀ ਜੀਵਨ ਬੱਚਿਆਂ ਦਾ ਤਾਂ ਬਣਦਾ ਹੈ ਕਿ ਜੇਕਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਾਂਗੇ, ਵਿਚਾਰਾਂਗੇ, ਸੋਚਾਂਗੇ, ਇਤਿਹਾਸ ਦੁਹਰਾਵਾਂਗੇ ਔਰ ਆਪਣੇ ਮਨ ਵਿੱਚ ਵਸਾ ਕੇ ਗੁਰੂ ਤੋਂ ਪਤਾ ਕਰਾਂਗੇ, ਸਤਿਗੁਰੂ ਸਾਨੂੰ ਗ੍ਰਸਤੀ ਜੀਵਨ ਦੀ ਦਾਤ ਦਿੱਤੋ, ਕਿਉਂਕਿ ਇਹ ਛੋਟੀ ਦਾਤ ਨਹੀਂ। ਗੁਰੂ ਰਹਿਮਤ ਕਰਨ, ਗੁਰੂ ਕਿਰਪਾ ਕਰਨ, ਗੁਰੂ ਕੇ ਪਿਆਰਿਆਂ ਦਾ ਜਿਵੇਂ ਜੀਵਨ ਬਤੀਤ ਹੋਇਆ ਹੈ, ਸਤਿਗੁਰੂ ਅੱਗੇ ਬੇਨਤੀ ਕਰਾਂਗੇ ਮਹਾਰਾਜ ਇਵੇਂ ਹੀ ਆਉਣ ਵਾਲੇ ਜੀਵਨ ਅੰਦਰ ਵੀ ਆਪ ਜੀ ਨੇ ਰੋਸ਼ਨੀ ਬਖਸ਼ਿਸ਼ ਕਰਨੀ। ਪੜ੍ਹੋ ਗੁਰੂ ਕੀ ਪਾਵਨ ਬਾਣੀ ਦਾ ਬਚਨ ਔਰ ਫਿਰ ਸਮਾਪਤੀ ਕਰਨੀ। ਸਾਰਿਆਂ ਨੇ ਕਰੋ ਕਿਰਪਾ ਜੀ। ਤੂੰ ਮੇਰਾ ਰਾਖਾ ਸਭਨੀ ਥਾਈ।